ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ।
ਬਾਹਰ ਕਿਉਂ ਕਰਦਾ?
ਕਿਸਾਨ ਵੀਰੋ, ਪਹੁੰਚੇ ਹਾਂ ਪਿੰਡ ਮਾਹਣਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਤਰੀਕ ਤੁਸੀਂ ਅੱਜ ਨੋਟ ਕਰ ਲਓ ਚਾਰ ਦਸੰਬਰ ਤੇ ਸਮਾਂ ਕੋਈ ਸ਼ਾਮ ਦੇ ਸਾਢੇ ਕੁ ਚਾਰ ਵਜੇ ਦਾ। ਤੇ ਸਭ ਤੋਂ ਪਹਿਲਾਂ ਵੀਰੇ ਸ਼ੇਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਬੜੇ ਵਧੀਆ ਭਰਾ, ਠੀਕ ਠਾਕ ਹੈ?
ਵਧੀਆ ਸੰਧੂ ਸਾਹਿਬ, ਵਧੀਆ।
ਠੀਕ ਹੈ। ਲੈ ਵੀ ਸ਼ੇਰੇ, ਮੈਨੂੰ ਲੱਗਦਾ ਵੀ ਹਰੇਕ ਪੂਰ ਦੇ ਵਿੱਚ ਕੋਈ ਇੱਕ ਦੋ ਨਾਗ ਹੁਣ ਜੋੜੀ ਕੱਟੀਆਂ ਦੀ ਵੀ ਆਉਣ ਲੱਗ ਪਈ ਹੈ।
ਹਾਂਜੀ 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 ਸੰਧੂ ਸਾਹਿਬ, ਹੁਣ ਵੀਰ ਵੀਰ ਭਰਾ ਮੰਗਦੇ ਬੜੇ ਆ ਤੇ ਚਲੋ ਮਿਲ ਜਾਂਦਾ ਮਾਲ ਤੇ ਸੁਥਰਾ ਮਾਲ ਲਈਦਾ ਤੇ ਆ ਵੀ ਚਲੋ ਵੀ ਆਪਾਂ ਹਾਂ ਚੰਗੀ ਥਾਂ ਤੇ ਆ ਵੀ ਇਹ ਆ ਵੀ ਇਹ ਦੋ ਨੰਬਰ ਤੇ ਨਾ ਜਾਣਗੀਆਂ, ਸੀਸਾਂ ਦੇਣਗੀਆਂ।
ਹਾਂ, ਮੈਨੂੰ ਲੱਗਦਾ ਵੀ ਚਲੋ ਕਿਸੇ ਚੰਗੀ ਥਾਂ ਤੇ ਚਲੀਆਂ ਜਾਂਦੀਆਂ ਨੇ ਜਿੱਥੇ ਕੋਈ ਵੀਰ ਸਾਂਭ ਸੰਭਾਲ ਲੈਂਦਾ। ਹਾਂ ਹਾਂ, ਬਾਕੀ ਮਾਲ ਚੰਗਾ ਸਾਫ ਸੁਥਰਾ ਹੈ।
ਹਾਂਜੀ ਹਾਂਜੀ ਬਾਕੀ ਇਹ ਇਹ ਬਾਕੀ ਦੋ ਨੰਬਰ ਤੇ ਜਾਣ ਵਾਲੀ ਥੋੜੀ ਆ, ਹੀਰਾ ਹੈ ਜੀ, ਹੀਰਾ ਹੀਰਾ ਹੈ ਹੀਰਾ।
ਨਹੀਂ, ਇਹ ਦੋ ਨੰਬਰ ਵਾਲੇ ਦਾ ਕੰਮ ਹੀ ਨਹੀਂ ਹੈਗਾ ਵੀਰ। ਇਹ ਤਾਂ ਕੋਈ ਸਾਂਭ ਲਵੇ ਤਾਂ ਤੁਹਾਨੂੰ ਪਤਾ ਵੀ ਇਹਨਾਂ ਨੇ ਫਿਰ ਇਹੋ ਝੋਟੀਆਂ ਗਾਂ ਲੱਖਾਂ ਡੇਢ ਦੋ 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 ਲੱਖਾਂ ਦੀਆਂ ਤਿਆਰ ਹੁੰਦੀਆਂ ਨੇ।
ਹਾਂਜੀ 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 ਇਹ ਸੰਧੂ ਸਾਹਿਬ ਜਿੰਨੇ ਦੀ ਕੋਈ ਖੜਦਾ ਨਾ ਆਪਣੇ ਸੌਦਾ ਕਰਦਾ ਏ, ਛੇ ਮਹੀਨਿਆਂ ਤੱਕ ਦਿਹਾੜਾ ਪਾ ਕੇ ਭਾਵੇਂ ਆਪਣੇ ਤੋਂ ਹੀ ਪੈਸੇ ਲੈ ਲੇ, ਸਾਂਭੇ ਪਰ ਜਾ ਕੇ ਸਾਂਭੇ ਤੇ ਫਿਰ ਇਹ ਨਹੀਂ ਵੀ ਮੰਨ ਲਓ ਭੁੱਖੀ ਮਾਰ ਦੇਵੇ।
ਹਾਂ ਸਹੀ ਹੈ। ਆ ਸਾਂਭੇ। ਲਓ ਦੋਸਤੋ, ਕੱਟੀ ਬੜੀ ਪਿਆਰੀ ਆ, ਇਹ ਆਪਾਂ ਲਾਸਟ ਵਿੱਚ ਸ਼ੇਰੇ ਦਿਖਾ ਦਾਂਗੇ ਭੈਣ ਭਰਾਵਾਂ ਨੂੰ।
ਬਾਕੀ ਸੰਧੂ ਹਾਂਜੀ ਹਾਂਜੀ ਸੰਧੂ ਸਾਹਿਬ।
ਬੜੀ ਪਿਆਰੀ ਕੱਟੀ ਆ ਦੋਸਤੋ, ਕੋਈ ਵੀਰ ਚੰਗੀ ਸਾਂਭ ਸੰਭਾਲ ਕਰ ਲੇ, ਬੜੀ ਚੰਗੀ ਕੱਟੀ ਤਿਆਰ ਹੋਊਗੀ।
ਹਾਂਜੀ ਹਾਂਜੀ ਹਾਂ ਹਾਂ
ਸੋ ਸ਼ੁਰੂਆਤ ਆਪਾਂ ਕਰਾਂਗੇ ਸ਼ੇਰੇ ਇਸ ਮੈਂ ਤੋਂ, ਪੂਰੀ ਡਿਟੇਲ ਦੇ ਦੇ ਵੀਰ, ਸੂਆ ਦੱਸ ਦੇ, ਟਾਈਮ ਦੱਸ ਦੇ, ਕਦੋਂ ਦੀ ਸੂਈ ਹੈ।
ਹਾਂਜੀ। ਸੂਆ ਸੰਧੂ ਸਾਹਿਬ ਕੋਈ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ, ਤੇ ਸੱਤ ਅੱਠ ਕਿਲੋ ਬੌਲੀ ਆ, ਕੱਲ ਦੀ ਸੂਈ ਆ।
ਠੀਕ ਹੈ ਵੀਰੇ, ਕੱਲ ਦੀ ਸੂਈ ਆ।
ਹਾਂਜੀ ਹਾਂਜੀ ਤੇ ਆਪਾਂ ਸਵੇਰੇ ਲਈ ਆ, ਕੋਈ ਸਾਢੇ ਕੁ ਸੱਤ ਅੱਠ ਵਜੇ ਦੀ ਚਵਾਈ ਕੀਤੀ ਆ।
ਅੱਛਾ ਜੀ,
ਹਾਂਜੀ, ਤੇ ਬਾਕੀ ਬਹਾਨਾ ਬਹੂਨਾ ਥੱਲੇ ਨਹੀਂ ਰੱਖਦੀ, ਬਾਂਦੀ ਬੂੰਦੀ ਚੰਗੀ, ਬਾਕੀ ਚਵਾਈ ਬਹੁਤ ਜ਼ਿਆਦੀ ਆ।
ਠੀਕ ਆ, ਠੀਕ ਆ ਜੀ। ਲਓ ਵੀ ਦੋਸਤੋ, ਹੈ ਵੱਡਾ ਕੱਦ ਆ, ਠੀਕ ਆ ਜੀ।
ਹਾਂਜੀ, ਬਾਕੀ ਇਹ ਵੀ ਵੀਡੀਓ ਦੇ ਵਿੱਚ ਚਵਾ ਕੇ ਵਿਖਾਵਾਂਗੇ ਭੈਣ ਭਰਾਵਾਂ ਨੂੰ।
ਇੱਕ ਵਾਰੀ ਚਲੋ ਸੂ ਸੁਆ ਦੇ ਵਿੱਚ ਆਈ ਆ, ਕੱਟੀ ਮਗਰ।
ਹਾਂਜੀ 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 ਕੱਟੀ ਸੰਧੂ ਸਾਹਿਬ।
ਲਓ ਜੀ, ਆ ਮਗਰ ਕੱਟੀ ਆ, ਠੀਕ ਆ ਜੀ।
ਹਾਂਜੀ ਹਾਂਜੀ
ਬੱਚਾ ਕਰੋ ਨਾੜੂ ਤੇ ਬੱਚਾ। ਤੇ ਇੱਧਰ ਤੁਹਾਨੂੰ ਬਹਿਣੀ ਵਾਲੀ ਸਾਈਡ ਤੋਂ ਮੈਂ ਥਣ ਦਿਖਾ ਦਾਂ। ਆਹ ਦੇਖੋ, ਅੱਠ ਕਿਲੋ ਬੌਲਾ ਜੀ।
ਤਾਂ ਸੱਤ ਅੱਠ ਕਿਲੋ ਖੁੱਲਾ ਬੋਲਾ ਹੈਗਾ ਸੰਧੂ ਸਾਹਿਬ।
ਲਓ ਜੀ, ਅੱਠ ਸੱਤ ਕਿਲੋ ਬੌਲਾ ਹੈ।
ਹਾਂਜੀ
ਤੇ ਸੂਆ ਮੇਰਾ ਵੀਰ ਕੋਈ ਤੀਜਾ ਮੰਨ ਲਏ, ਕੋਈ ਚੌਥਾ ਮੰਨ ਲਏ, ਠੀਕ ਆ ਜੀ। ਸਿੰਘ ਸੂ ਪੂਰਾ ਗਲਾਈ ਦੇ ਵਿੱਚ ਆ, ਮੱਥੇ ਦੀ ਕੋਈ ਗੈਰ ਨਹੀਂ ਗੀ, ਠੀਕ ਹੈ।
ਹਾਂਜੀ ਹਾਂਜੀ
ਸਿਰੋਂ ਬਿਲਕੁਲ ਗਲਾਈ ਦੇ ਵਿੱਚ ਸਿੰਘ ਆ। ਬਾਕੀ ਬੰਤਰ ਬੁੰਤਰ ਦੇ ਨਾਲ ਪੂਰਾ ਮੇਲ ਖਾਂਦਾ, ਫੱਬ ਦਾ ਸਿੰਘ ਆ। ਤੇ ਚੋਣ ਚਾਣ ਸ਼ੇਰੇ ਦੱਸਦੇ ਆਪਣੇ ਭੈਣ ਭਰਾਵਾਂ ਨੂੰ।
ਚੋਣ ਚਾਣ ਸੰਧੂ ਸਾਹਿਬ ਐ ਰੂ ਵਰਗੀ ਪੋਲੀ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਹਾਂਜੀ, ਠੀਕ ਆ ਜੀ,
ਹਾਂਜੀ ਆ, ਚੋਣ ਚਾਣ ਇੱਕ ਨੰਬਰ ਆ।
ਠੀਕ ਹੈ ਵੀਰੇ।
ਹਾਂਜੀ ਹਾਂਜੀ
ਤੇ ਲਓ ਵੀਰ ਸ਼ੇਰੇ ਕੱਢ ਕੇ ਬਾਹਰ ਦਿਖਾ ਦਈਏ।
ਹਾਂਜੀ ਹਾਂਜੀ
ਮਗਰ ਕੱਟੀ ਜਿਹੜੀ ਆ ਦੋਸਤੋ ਲੋਹੀ ਦੇ ਵਿੱਚ ਆ, ਠੀਕ ਆ ਜੀ। ਲੋਹੀ ਦੇ ਵਿੱਚ ਕੱਟੀ ਆ ਮਗਰ। ਤੇ ਸੂਆ ਤੁਹਾਨੂੰ ਦੱਸ ਹੀ ਦਿੱਤਾ, ਠੀਕ ਆ ਜੀ। ਤੀਜਾ ਆਪਦੀ ਸਮਝ ਵੇਖ ਲਿਓ।
ਇੱਕ ਕੱਟੀ ਫੜਾ ਦੇ ਜਾਂ ਸੰਗਲ ਫੜ ਕੇ ਲਿਆ ਘਲਿਆਰੇ ਦਾ, ਘਲਿਆਰੇ ਦਾ ਸੰਧੂ ਸਾਹਿਬ ਕਰਦੀ ਥੋੜਾ ਜਿਹਾ।
ਨਾਲ ਨਾਲ ਹੀ ਬੱਚਾ ਫੜਾ ਦਿਓ, ਕੋਈ ਨਹੀਂ ਆ। ਥੋੜਾ ਮਗਰੋਂ ਇੱਕ ਦੋ, ਕੋਈ ਗੱਲ ਨਹੀਂ, ਤੁਰ ਪੈਣਾ ਇਹਨੂੰ, ਕੋਈ ਗੱਲ ਨਹੀਂ।
ਹਾਂਜੀ
ਲਓ ਜੀ, ਆਹ ਦੇਖੋ ਜੀ, ਠੀਕ ਆ। ਸੋ ਬਾਕੀ ਜਿਹੜਾ ਦੋਸਤੋ ਹਵਾਨੇ ਲੇਵੇ ਦੀ ਜੇਕਰ ਆਪਾਂ ਬੈਕ ਸਾਈਡ ਤੋਂ ਤੁਹਾਨੂੰ ਦਿਖਾਈਏ ਤੇ ਇੱਕ ਸਾਰ ਲੇਵਾ, ਬਿਲਕੁਲ ਪਤਲਾ ਪਿੰਡਾ। ਤੇ ਇੱਕ ਵਾਰੀ ਸੂਸ ਸੁਭਾਅ ਦੇ ਵਿੱਚ ਆਈਏ, ਕਈ ਵਾਰ ਵੈਸੇ ਵੀ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਨਿਕਲਦੇ ਆ। ਆਹ ਫੇਸ ਕੁਆਲਿਟੀ ਆ, ਮਗਰ ਕੱਟੀ ਆ, ਠੀਕ ਆ ਜੀ। ਸ਼ੇਰੇ ਚਾਰ ਕਦਮ ਗਾਂਹ ਨੂੰ ਤੋਰ ਲਿਆ ਜੀ। ਠੀਕ ਹੈ ਜੀ, ਲਿਓ।
ਲਓ ਜੀ, ਠੀਕ ਆ। ਸੋ ਬਾਕੀ ਮੱਝ ਚੰਗੀ ਆ, ਠੀਕ ਆ ਜੀ। ਕੋਈ ਚੰਗੀ ਕੇਅਰ, ਚੰਗੀ ਸਾਂਭ ਸੰਭਾਲ ਵਾਲਾ ਵੀਰ ਲੈ ਜਾਂਦਾ। ਥੋੜੀ ਜਿਹੀ ਉੱਪਰੋਂ ਬਾਡੀ ਬੂਡੀ ਸਿਹਤ ਦੀ ਵੀ ਤੁਸੀਂ ਥੋੜੀ ਜਿਹੀ ਹੱਥ ਉੱਤੇ ਚੰਗਾ ਫੇਰ ਲਿਆ, ਸੇਵਾ ਚੰਗੀ ਕਰ ਲਈ, ਉੱਤੋਂ ਵੀ ਚੰਗੀ ਹੋ ਜੂਗੀ ਤੇ ਥੱਲੇ ਦੁੱਧ ਵੀ ਕਰਮ ਵਾਲੀ ਸੋਹਣਾ ਚਵਾਈ ਜਾਊਗੀ, ਠੀਕ ਹੈ ਜੀ। ਹੁਣ ਕੋਈ ਸੱਤ ਅੱਠ ਸੱਤ ਅੱਠ ਕਿਲੋ ਬੌਲੇ ਤੋਂ ਸਟਾਰਟਿੰਗ ਆ। ਤੇ ਸ਼ੇਰੇ ਦਾ ਮੁੱਲ ਕੀ ਕਰਤਾ ਵੀਰ?
ਸੰਧੂ ਸਾਹਿਬ ਆਪਾਂ ਪੈਂਹਠ ਨਹੀਂ ਮੰਗਣਾ, ਸੱਤਰ ਨਹੀਂ ਮੰਗਣਾ, ਦੋ ਘੱਟ ਸੱਠ ਦੀ ਦੇ ਦਾਂਗੇ।
ਹਾਂਜੀ, ਦੋ ਘੱਟ ਸੱਠ ਦੀ, ਅਠਵੰਜਾ ਦੀ ਹਾਂ ਨਾ ਜਿਹੜੀ।
ਹਾਂਜੀ ਹਾਂਜੀ ਹਾਂਜੀ, ਕਰ ਦਾਂਗੇ ਮੌਕੇ ਤੇ ਮਾਨਤਾਨ ਥੋੜਾ ਬਹੁਤਾ। ਬਾਕੀ ਇਹ ਗੱਲ ਆ ਵੀ ਇੰਨੇ ਦੀ ਮੱਝ ਨਹੀਂ ਹੋਣੀ, ਦੁੱਧ ਦਸ ਕਿਲੋ ਮੈਂ ਆਰਾਮ ਨਾਲ ਦੇਈ ਜਾਊਗੀ।
ਚਲੋ ਹਾਂ ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਅਠਵੰਜਾ ਹਜ਼ਾਰ ਦੀ ਆ ਦੋਸਤੋ, ਉਹਦੇ ਚ ਵੀ ਛੋੜ ਛੱਪਾ ਮਾਨਤਾਨ ਹੋ ਜਾਊਗਾ, ਕੋਈ ਭਰਾ ਸੌਦਾ ਕਰ ਲੇ।
ਹਾਂਜੀ ਹਾਂਜੀ ਹਾਂਜੀ
ਆਹ ਤੁਹਾਨੂੰ ਆਪਾਂ ਉਲਟ ਬਹਿਣੀ ਵਾਲੀ ਸਾਈਡ ਤੋਂ ਦਿਖਾ ਰਹੇ ਹਾਂ ਹਵਾਨੇ ਦੀ। ਥਣ ਤੁਹਾਨੂੰ ਵੇਖੋ ਤੁਸੀਂ, ਸਪੇਸ ਵੰਡ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਦੁੱਧ ਵੀਰਾਂ ਦਾ ਵੀ ਜ਼ਿਆਦਾ ਨਹੀਂ, ਕੋਈ ਨੌ ਦਸ ਨੌ ਦਸ ਲੀਟਰ ਵੀ ਆਰਾਮ ਨਾਲ ਚਵਾਈ ਜਾਊਗੀ, ਠੀਕ ਆ।
ਹਾਂਜੀ ਹਾਂਜੀ।
ਤੇ ਇੱਧਰ ਸੈਕਿੰਡ ਨੰਬਰ ਤੇ ਸ਼ੇਰੇ ਆਪਣੇ ਕੋਲ ਵੱਛੀ ਜਰਸੀ ਖੜੀ ਹੈ।
ਇਹਦੇ ਥੱਲੇ ਸੰਧੂ ਸਾਹਿਬ ਪਹਿਲੇ ਸੂਏ ਆ ਤੇ ਮੂੰਹਾਂ ਚੌਕੀ, ਇਹਦੇ ਥੱਲੇ ਦੁੱਧ ਹੋਊਗਾ ਕੋਈ ਗਿਆਰਾਂ ਕਿਲੋ ਤੇ ਚਵਾਈ ਚੂਈ ਦੀ ਓਕੇ ਆ, ਥਣ ਥੁਣ ਪੂਰਾ ਹੱਥ ਚ ਆਉਂਦਾ ਏ।
ਅੱਛਾ ਜੀ, ਗਿਆਰਾਂ ਕਿਲੋ,
ਬਾਕੀ ਠੰਡੀ ਧੀਰੀ ਬੜੀ ਇੱਧਰ ਵੇਖੋ, ਠੰਡੀ ਧੀਰੀ ਬਹੁਤ ਜ਼ਿਆਦੀ ਆ ਬਈ।
ਠੀਕ ਆ। ਹਾਂ, ਦੁੱਧ ਕਿੰਨਾ? ਗਿਆਰਾਂ ਕਿਲੋ ਐਨ ਪੂਰਾ ਜਿਹੜਾ ਆਪਾਂ ਮਤਲਬ ਕਿ ਤਸੱਲੀ ਕਰਾ ਦਾਂਗੇ।
ਗਿਆਰਾਂ ਕਿਲੋ ਸੰਧੂ ਸਾਹਿਬ ਹੋਊਗਾ। ਹਾਂਜੀ, ਐ ਪੂਰਾ ਆ ਕੇ ਪੂਰਾ। ਹਾਂਜੀ ਹਾਂਜੀ।
ਵੱਛੀ ਮਗਰ ਵੱਛਾ, ਠੀਕ ਆ।
ਤੇ ਬੱਚਾ ਸੰਧੂ ਸਾਹਿਬ।
ਸੂਆ ਇਹਦਾ ਦੂਜਾ ਹੋਊਗਾ,
ਹਾਂ ਨਹੀਂ ਜੀ, ਪਹਿਲੇ ਸੂਏ ਚ ਚੌਕੀ ਆ ਮੂੰਹ।
ਪਹਿਲਣ ਹੈ, ਮੂੰਹੋਂ ਚੌਕੀ ਆ।
ਹਾਂਜੀ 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 ਹਾਂਜੀ
ਲਓ ਵੀ ਪਹਿਲਣ ਵੱਛੀ ਆ, ਠੀਕ ਆ ਜੀ, ਮੂੰਹੋਂ ਚਾਰ ਦੰਦ ਆ। ਆਹ ਫੇਸ ਕੁਆਲਿਟੀ ਕਰੋ ਚੈੱਕ ਇਹਦੀ, ਮੱਥੇ ਮੁੱਥੇ ਦੀ, ਮੂੰਹ ਮੱਥੇ ਦੀ, ਜਰਸੀ ਬਰੀਡ ਦੇ ਵਿੱਚ ਫੇਸ ਆ।
ਹਾਂਜੀ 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 ਹਾਂਜੀ
ਆਹ ਅਗਲੇ ਪਿਛਲੇ ਥਣਾਂ ਦਾ ਸਾਈਜ਼ ਤੁਸੀਂ ਕਰੋ ਚੈੱਕ। ਆਹ ਲਓ ਜੀ, ਐ ਠੰਡੀ ਤੇਰੀ ਆ, ਠੀਕ ਆ ਜੀ। ਸੋ ਗਿਆਰਾਂ ਕੁ ਕਿਲੋ ਦੁੱਧ ਅੱਜ ਇਹਦੇ ਥੱਲੇ ਮੌਜੂਦ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ, ਤਸੱਲੀ ਕਰ ਲੈਣੀ ਆ।
ਹਾਂਜੀ ਹਾਂਜੀ। ਉਹਨੂੰ ਲੱਭੇ ਪੀੜੀ ਕਰਦੇ, ਕੱਟੀ ਪੀੜੀ ਕਰਦੇ।
ਕੱਦ ਵੱਡਾ ਵੱਛੀ ਦਾ, ਠੀਕ ਆ। ਸਿਰ ਕੱਦ ਵੀ ਵੱਡਾ ਆ ਗਿਆ ਵੱਛੀ ਦਾ ਨਾ,
ਹਾਂਜੀ, ਕੱਦ ਵੱਡਾ ਸੰਧੂ ਸਾਹਿਬ, ਥੋੜੀ ਜਿਹੀ ਲਿੱਸੀ ਆ ਤੇ ਬਾਕੀ ਜੇ ਕੋਈ ਸੇਵਾ ਕਰੂ ਨਾ ਭੈਣ ਭਰਾ ਤੇ ਚੰਗੀ ਵਰਡ ਬਣ ਜੂਗੀ।
ਆ ਲਸੇਰੀ ਆ। ਹਾਂ ਹਾਂ ਆ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਤੇ
ਲਓ ਦੋਸਤੋ, ਲਿੱਸੇਪਣ ਦੇ ਵਿੱਚ ਤਾਂ ਬੇਸ਼ੱਕ ਹੈਗੀ ਆ, ਪਰ ਜਿੰਨਾ ਕੁ ਮੁੱਲ ਕਰਦੇ ਨਾ ਉਸ ਹਿਸਾਬ ਨਾਲ ਵੀ ਬੜਾ ਸੂਤਰ ਕੰਮ।
ਹਾਂਜੀ ਹਾਂਜੀ ਹਾਂਜੀ, ਮੁੱਲ ਬਹੁਤ ਤੋਕੜਾਂ ਵਾਲਾ ਮੁੱਲ ਸੰਧੂ ਸਾਹਿਬ ਆਪਣਾ।
ਹਾਂ ਠੀਕ ਆ ਜੀ,
ਹਾਂਜੀ ਹਾਂਜੀ, ਆਪਾਂ ਮੁੱਲ ਹੀ ਤੋਕੜਾਂ ਵਾਲਾ ਰੱਖਣਾ ਤੇ।
ਬਿਲਕੁਲ। ਲਓ ਸ਼ੇਰੇ ਕੱਢੀਏ ਬਾਹਰ ਤੋੜ ਕੇ ਦਿਖਾ ਦਈਏ।
ਹਾਂਜੀ ਹਾਂਜੀ
ਗਿਆਰਾਂ ਕਿਲੋ ਦੁੱਧ ਆ ਦੋਸਤੋ ਤੇ ਬਿਲਕੁਲ ਸੱਜਰ ਤਾਜੀ ਸੂਈ ਆ, ਮੁੱਲ ਤੋਕੜਾਂ ਦਾ। ਤੇ ਵੱਛੀ ਵੈਸੇ ਵਾਧੇ ਬੰਦੀ ਆ ਕਿਉਂਕਿ ਦੰਦਾਂ ਦੇ ਵਿੱਚ ਆ, ਚੌਗੀ ਵੱਛੀ ਆ।
ਹਾਂਜੀ ਹਾਂਜੀ
ਛੇ ਕੁ ਕੰਨੀਆਂ ਖਲੋਤੀਆਂ ਨਾ
ਹਾਂਜੀ ਹਾਂਜੀ, ਚੌਕੀ ਚੌਕੀ ਸੰਧੂ ਸਾਹਿਬ।
ਆ, ਚੌਗੀ ਮੈਂ ਛੇ ਕੁ ਕੰਨੀਆਂ ਖਲੋਤੀਆਂ, ਦੁੱਧ ਦੰਦੀ ਆ।
ਹਾਂਜੀ ਹਾਂਜੀ, ਦੁੱਧ ਦੰਦੀ ਹੈ ਸੰਧੂ ਸਾਹਿਬ।
ਠੀਕ ਆ ਜੀ।
ਹਾਂਜੀ ਹਾਂਜੀ।
ਠੀਕ ਆ, ਮਗਰਲੇ ਥਣ ਸ਼ੇਰੇ ਵਧੀਆ ਹੱਥੀਂ ਚਵਾਈ ਕਰ ਜਾਂਦੇ।
ਸੰਧੂ ਸਾਹਿਬ ਬੜਾ ਜ਼ਿਆਦਾ ਥਣ, ਇੱਧਰ ਵੇਖੋ, ਇੱਧਰ ਵੇਖੋ ਥਣ, ਇੱਧਰ ਵੇਖੋ ਥਣ, ਇੱਧਰ ਵੇਖੋ ਨਾ ਥਣ।
ਆ ਵਿਖਾ ਦਈਏ ਮਾੜਾ ਨਜ਼ਦੀਕੀ ਤੋਂ, ਇਹ ਨਾ ਕਿਸੇ ਵੀਰ ਦੇ ਮਨ 'ਚ ਡਾਊਟ ਨਾ ਰਹਿ ਜੇ।
ਨਹੀਂ ਥਣ ਬਹੁਤ ਵੱਡਾ ਏ, ਇੱਧਰ ਵੇਖੋ ਥਣ ਨਹੀਂ ਨਿੱਕਾ ਸੰਧੂ ਸਾਹਿਬ, ਚਵਾਈ ਬੜੀ ਵਧੀਆ ਹੁੰਦੀ ਆ।
ਆਹ ਦਿਖਾਈਏ। ਠੀਕ ਆ ਜੀ। ਲਓ ਵੀ ਭਰਾਵੋ, ਠੀਕ ਆ ਜੀ, ਆਹ ਥਣ ਤੇ ਹੱਥੀ ਦੇ ਵਿੱਚ ਆਉਂਦਾ ਹੈ, ਠੀਕ ਆ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ ਭਾਵੇਂ ਭਾਵੇਂ ਚਾਹ ਬਣਾਉਣ ਲੱਗਿਆ ਚਲੋ ਇਹਨੂੰ, ਇਹ ਇਸ ਤਰ੍ਹਾਂ ਦੀ ਆ ਫਰਿੱਜ ਹੀ ਆ।
ਇਹ ਫਰਜੀ ਆ।
ਹਾਂਜੀ ਸੰਧੂ ਸਾਹਿਬ ਇਹ।
ਹਾਂ, ਲਓ ਵੀ ਭਰਾਵੋ, ਜਦੋਂ ਮਰਜ਼ੀ ਤੁਰਦੇ ਫਿਰਦੇ ਆਓ ਤੇ ਥੱਲੇ ਬਹਿ ਕੇ ਗਲਾਸੀ ਵੀ ਕੱਢ ਲਓ, ਜੱਗ ਚੋਲੋ, ਕਿਲੋ ਚੋਲੋ, ਦੋ ਕਿਲੋ ਚੋਲੋ, ਠੀਕ ਆ ਜੀ।
ਹਾਂਜੀ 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 ਹਾਂਜੀ
ਸੋ ਵੱਛੀ ਚੰਗੀ ਆ, ਪੜਤਾ ਬਿਲਕੁਲ ਜਾਇਜ਼। ਠੀਕ ਹੈ ਜੀ, ਠੀਕ ਹੈ। ਤੇ ਸ਼ੇਰੇ ਦਵਾਂਗੇ ਕਿੰਨੇ ਦਾ ਪੀਸ?
ਸੰਧੂ ਸਾਹਿਬ ਹਾਂ ਨਾ ਹੀ ਬੱਤੀ ਹਜ਼ਾਰ ਦੀ ਦੇ ਦਾਂਗੇ।
ਬੱਤੀ ਦੀ।
ਹਾਂਜੀ ਹਾਂਜੀ
ਯੈਸ ਨੋ ਹੀ ਹੈ ਕਿ ਵਿੱਚੋਂ ਛੋਟ ਛੱਪੇ?
ਕੋਈ ਨਹੀਂ, ਥੋੜਾ ਬਹੁਤਾ ਮੌਕੇ ਤੇ ਮਾਨਤਾਨ ਕਰ ਦਾਂਗੇ।
ਚਲ ਵੀ ਬੱਤੀ ਹਜ਼ਾਰ ਦੀ ਆ ਦੋਸਤੋ, ਲੈ ਦਿਆਂ ਵਿੱਚੋਂ ਛੋਟ ਛੱਪਾ ਮਾਨਤਾਨ ਹੋਊਗਾ, ਕੋਈ ਭਰਾ ਸੰਪਰਕ ਕਰ ਲੇ।
ਹਾਂਜੀ ਹਾਂਜੀ
ਬਾਕੀ ਵੈੜ ਚੰਗੀ ਆ, ਨਵੀਂ ਆ, ਨਵਾਂ ਅੰਗ ਆ, ਕੋਈ ਜ਼ਿਆਦਾ ਨਹੀਂ ਆਪਾਂ ਕਹਿੰਦੇ ਕਿ ਪੰਜ ਚਾਰ ਸੂਬੇ ਵੀਰ ਲੈ ਜਾਊਗਾ ਤੇ ਇਹ ਨਹੀਂ ਵੀ ਅਗਲੇ ਸੂਬੇ ਵੇਚਦਾ ਫਿਰੂਗਾ, ਠੀਕ ਆ ਜੀ।
ਹਾਂਜੀ ਨਹੀਂ ਸੰਧੂ ਸਾਹਿਬ ਇਹ ਭਾਵੇਂ ਦਸ ਸੂਏ ਚੋਲੇ ਤੇ।
ਬਾਕੀ ਜਿੰਨੇ ਦੀ ਆ ਇਹਨੇ ਕਰਮ ਵਾਲੀ ਨੇ ਕਿਹੜਾ ਬੁੱਢੀ ਹੋ ਜਾਣਾ ਕਿ ਨਹੀਂ।
ਹਾਂ ਨਹੀਂ ਨਹੀਂ ਇਹਨੇ ਹੋਣਾ ਨਹੀਂ ਸੰਧੂ ਸਾਹਿਬ ਦੇ।
ਹਾਂ ਬਿਲਕੁਲ ਬਿਲਕੁਲ ਠੀਕ ਆ।
ਹਾਂਜੀ ਹਾਂਜੀ
ਸ਼ੇਰੇ ਇਹ ਸੀ ਆਪਣੇ ਕੋਲ ਵੈੜ, ਇਧਰ ਕੱਟੀ ਆਪਣੇ ਕੋਲ ਕਾਫੀ ਤੋਹਫਾ ਲੈ ਜਾਂਦਾ ਜੀ।
ਹਾਂਜੀ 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 ਸੰਧੂ ਸਾਹਿਬ ਇਹਦੇ ਜਿਹੜੀ ਇਹ ਜਿੱਥੋਂ ਆਪਾਂ ਲਿਆਂਦੀ ਨਾ ਵੀਰ ਨੇ, ਜਿਹੜੇ ਨੇ ਦੂਜਾ ਮਰਾ ਆਪਾਂ ਨੂੰ ਦਿੱਤੀ ਆ, ਸੋਲਾਂ ਸਤਾਰਾਂ ਕਿਲੋ ਮੈਨੇ ਦੁੱਧ ਕੱਢਿਆ ਏ।
ਹਾਂਜੀ, ਇਹਦੀ ਮਦਰ ਨੇ।
ਹਾਂਜੀ ਹਾਂਜੀ ਤੇ ਉਧਰੋਂ ਆਈ ਮਾਲਵੇ ਦੀ ਕੱਟੀ ਆ।
ਠੀਕ ਆ ਜੀ।
ਇੱਧਰ ਵੇਖੋ ਕੁਆਲਿਟੀ ਕੁਆਲਿਟੀ ਵੇਖੋ ਕਿੱਡੀ ਚੰਗੀ ਆ।
ਹੂੰ, ਲਓ ਵੀ ਆਹ ਦੇਖੋ, ਹੁਣ ਤੋਂ ਗੁਲਾਈ ਚ ਸਿੰਘ ਪੂਰਾ ਕਰ ਗਈ ਆ।
ਹਾਂਜੀ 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 ਬਾਕੀ ਇਹ ਆ ਵੀ ਜਿੱਥੇ ਵੀ ਵੱਜੀ ਹੋਊਗੀ ਨਾ ਫੱਬੂਗੀ, ਇਹ ਕੋਈ ਦੱਸੂਗਾ ਵੀਰ ਭਰਾ ਜਿੰਨੇ ਵੀ ਲਈ ਤੇ ਉਹਨੂੰ ਦੱਸੂਗਾ ਵੀ ਕਿੱਥੋਂ ਲਿਆਂਦੀ ਆ।
ਹਾਂ ਹੂੰ, ਬਾਕੀ ਕੱਟੀ ਹੋਊਗੀ ਸਾਲ ਦੇ ਅੰਦਰ ਬਾਹਰ ਜਾਂ ਸਾਲ ਕੁ ਦੀ?
ਹਾਂਜੀ ਹਾਂਜੀ ਐਡੀਆਂ ਬਰੀਕੀਆਂ ਚ ਸਾਲ ਦੀ ਹੋਊਗੀ ਸੰਧੂ ਸਾਹਿਬ ਅਜੇ ਮਹਾਂ ਹੀ।
ਸਾਲ ਕੁ ਦੀ ਆ।
ਹਾਂਜੀ ਸਾਲ ਜੇ ਸੇਵਾ ਕਰੂ ਭੈਣ ਭਰਾ ਸਾਲ ਤੱਕ ਬਣ ਜੂਗੀ।
ਲੈ ਕੱਟੀਆਂ ਦਾ ਜੋੜਾ ਪਿਛਲੀ ਵਾਰੀ ਪਾਇਆ ਵੇਚ ਗਿਆ ਸੀ, ਚੰਗੀਆਂ ਕੱਟੀਆਂ।
ਸੰਧੂ ਸਾਹਿਬ ਉਸੇ ਵੇਲੇ ਵੇਖ ਗਿਆ ਉਹ। ਹਾਂਜੀ ਚੰਗੀਆਂ ਇਕੱਠੀਆਂ।
ਬਾਕੀ ਹਰੇਕ ਭਰਾ ਲੱਭਣ ਡਿਆ ਵੀ ਲੱਖ ਰੁਪਈਆ ਲਾਉਣਾ ਕਿਉਂ ਨਾ ਹੋਵੇ ਅੱਜ ਕੱਟੀ ਲੈ ਲਈਏ।
ਹਾਂ ਇਹ ਤੇ ਸੰਧੂ ਸਾਹਿਬ ਕਮੇਟੀ ਵਾਲੀ ਗੱਲ ਹੀ ਆ, ਕਮੇਟੀ ਪਾ ਕੇ ਪੰਜਾਹ ਹਜ਼ਾਰ ਤਾਰਨੀ ਪੈਣੀ, ਇਹ ਤਾਰਨੀ ਨਹੀਂ ਪੈਣੀ।
ਹਾਂ ਨਹੀਂ ਪੈਣੀ।
ਹਾਂਜੀ ਹਾਂਜੀ ਇਹ ਤੇ ਚਲੋ ਵੀ ਜਿਨ੍ਹਾਂ ਨੂੰ ਸ਼ੌਂਕ ਆ ਵੀਰ ਭਰਾਵਾਂ ਨੂੰ, ਬੜਿਆਂ ਨੂੰ ਸ਼ੌਂਕ ਵੀ ਬੜਾ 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 ਸ਼ੌਂਕ ਆ।
ਹੂੰ, ਸਹੀ ਗੱਲ। ਲਓ ਵੀ ਇੱਕ, ਲਓ ਵੀ ਕੱਟੀ ਕਰੋ ਚੈੱਕ ਦੋਸਤੋ, ਮੋਰਾ ਬਰੀਡ ਦੇ ਵਿੱਚ ਕੱਟੀ ਆ।
ਹਾਂ ਹਾਂਜੀ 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 ਹਾਂਜੀ
ਸਿੰਗੀ ਸੁੰਗੀ ਕਰੋ, ਬਿਲਕੁਲ ਪਤਲਾ ਸਿੰਗ ਤੇ ਗੋਲ ਬਿਲਕੁਲ ਇੱਥੋਂ ਨਾਲ ਹੀ ਮੋੜ ਕੇ ਕਰਮ ਵਾਲੀ ਨੇ ਖੁੱਤੀ ਚਲਾ ਲੈਣਾ, ਠੀਕ ਆ ਜੀ। ਬਿਲਕੁਲ ਮੱਥਾ ਮੁੱਥਾ ਬਹੁਤ ਸੋਹਣਾ, ਸ਼ਕੀਨ ਪੂਰੀ ਆ।
ਬਾਕੀ ਸੰਧੂ ਸਾਹਿਬ ਥਣ ਥੁਣ ਬੜਾ ਲੱਗਾ ਵੇਖੋ, ਤੇ ਕਈਆਂ ਦੇ ਨਿੱਕੀਆਂ ਨਿੱਕੀਆਂ ਫੋਟਾਂ ਜਿਹੀਆਂ ਹੁੰਦੀਆਂ, ਇੱਧਰ ਵੇਖੋ ਥਣ ਥੁਣ ਵੇਖੋ ਕਿੱਡਾ ਵਿਰਲਾਂ ਦੇ ਆ, ਇਹ ਨਹੀਂ ਵੀ ਕਿਤੇ ਕਿਤੇ ਲੱਗਾ ਥਾਣਾ ਵੇ, ਇੱਧਰ ਵੇਖੋ।
ਹਾਂ ਹਾਂ, ਨਹੀਂ ਚੰਗੀ ਆ। ਥਣ ਤੁਹਾਨੂੰ ਆਪਾਂ ਪਹਿਲਾਂ ਦਿਖਾ ਦਿੱਤੀ ਆ, ਲੰਮਾ ਥਾਣਾ ਆ ਦੇਖੋ, ਝੋਲੀ ਝਾਲੀ ਸੋਹਣੀ ਤਿਆਰ ਕਰੂਗੀ।
ਹਾਂਜੀ ਹਾਂਜੀ ਸੰਧੂ ਸਾਹਿਬ
ਸ਼ੇਰੇ ਕੱਢ ਬਾਹਰ ਵੀਰ ਮਾੜਾ ਦੋ ਕਦਮ ਤੋੜ ਕੇ ਦਿਖਾਈਏ ਇੱਧਰ ਨੂੰ, ਠੀਕ ਆ ਜੀ।
ਨਹੀਂ ਨਹੀਂ ਤੋੜ ਕੇ ਖਾਣੇ ਸੰਧੂ ਸਾਹਿਬ।
ਕੱਟੀ ਬਹੁਤ ਸੋਹਣੀ ਦੋਸਤੋ, ਕੋਈ ਚੰਗੀ ਵੀਰ ਸਾਂਭ ਸੰਭਾਲ ਕਰਕੇ ਤੇ ਕੱਟੀ ਚੰਗਾ ਸੋਹਣਾ ਕੱਦ ਕੱਦ ਕਰੂਗੀ। ਹੁਣ ਵੇਖੋ ਤੁਸੀਂ ਸਾਲ ਦੀ ਆ, ਤੇ ਹੁਣ ਹੀ ਜਿੰਨੀ ਕੁ ਕਿਸੇ ਭਰਾ ਨੇ ਚਲੋ ਖੇਚਲ ਕੀਤੀ ਆ, ਇਹਦੇ ਤੇ ਮਿਹਨਤ ਕੀਤੀ ਆ, ਉਹ ਹਿਸਾਬ ਨਾਲ ਕੱਦ ਸੋਹਣਾ ਕੱਟੀ ਦਾ। ਪੁੱਠਾ ਪੱਠਾ ਵੇਖੋ ਤੁਸੀਂ, ਪੂਰਾ ਲੁਕੋਇਆ ਪਿਆ।
ਸੰਧੂ ਸਾਹਿਬ ਜਿੱਡੀ ਜਿੱਡੀ ਇਹ ਸਾਲ ਦੀ ਹੋ ਗਈ ਐ, ਏਡੀਆਂ ਪੰਜਾਂ ਕੁ ਸਾਲਾਂ ਦੀਆਂ ਹੁੰਦੀਆਂ ਆਪਣੇ ਆਮ ਘਰਾਂ 'ਚ ਕੱਟੀਆਂ, ਜਿੱਡੀ ਇਹ ਸਾਲ ਦੀ ਜਿੰਨੀ ਇਹਨੇ ਕੱਦ ਕਰ ਲਿਆ।
ਹਾਂ ਆ ਸਹੀ ਆ।
ਹਾਂਜੀ ਹਾਂਜੀ। ਥੋੜਾ ਜਿਹਾ ਨਾ ਡਰਦੀ ਆ ਤੇ ਇੱਕ ਝੱਬੂ ਨਹੀਂ ਨਾ ਪਾਇਆ ਨਾ, ਸੰਗਲ ਪਾਇਆ ਸੀ, ਝੱਬੂ ਪਾਤਾ, ਇਹ ਕਰਕੇ ਥੋੜਾ ਜਿਹਾ ਕਰਦੀ ਆ।
ਲਓ ਜੀ, ਬਾਹਰ ਬੁਰ ਬਿਲਕੁਲ ਬਿਲਕੁਲ। ਆਹ ਦੇਖੋ ਜੀ, ਠੀਕ ਆ। ਸੋ ਪੂਰੀ ਸਿਰੇ ਖਿਲਾਰਨਾ ਦੋ ਮਿੰਟ, ਪੂਰੀ ਦਿਖਾ ਦਈਏ ਆਪਾਂ ਕੱਟੀ। ਆਹ ਲਓ ਜੀ, ਬਾਕੀ ਥੋੜਾ ਦੂਰੀ ਤੋਂ ਦਿਖਾ ਦਿੰਦੇ ਆ। ਬਾਕੀ ਸਾਲ ਕੁ ਦਾ ਦੋਸਤੋ ਨਾਗ ਆ, ਜਿੰਨੀ ਵੀ ਆ ਕਿਸੇ ਭਰਾ ਨੇ ਪੂਰੀ ਖੇਚਲ ਕੀਤੀ ਆ, ਵੀ ਇਹ ਨਹੀਂ ਵੀ ਹੈਗਾ ਗਾ ਵੀ ਹੱਡ ਦਿੰਦੇ ਆ, ਠੀਕ ਆ ਜੀ। ਉੱਪਰੋਂ ਵੇਖੋ ਤੁਸੀਂ, ਬਿਲਕੁਲ ਚੌੜੀ ਪਿੱਠ ਪੁੜੇ ਦੀ ਆ। ਸੋ ਚੰਗੀ ਸੇਵਾ ਕੀਤੀ ਹੈ, ਚੰਗੀ ਸੰਭਾਲ ਕੀਤੀ ਕਿਸੇ ਭਰਾ ਨੇ। ਤੇ ਸਾਲ ਕਹਿੰਦੇ ਤੋਂ ਹੋਰ ਹੱਥ ਵੱਜ ਗਿਆ ਤੇ ਕਰਮਾਂ ਵਾਲੀ ਭਾਵੇਂ ਸੂਈ ਪਵੇ।
ਹਾਂਜੀ ਹਾਂਜੀ, ਭਾਵੇਂ ਸੂਈ ਪਵੇ ਸੰਧੂ ਸਾਹਿਬ, ਬੋਰੀ ਬਾਰੀ ਚੱਲ ਗਈ ਨਾ ਵੰਡ ਵੁੰਡ ਵਾਲੀ ਚੰਗੀ, ਤੇ ਭਾਵੇਂ ਸੂਈ ਪਵੇ।
ਹੈਂ, ਹਾਂ, ਬਹੁਤ ਵਧੀਆ।
ਹਾਂਜੀ ਹਾਂਜੀ ਹਾਂਜੀ।
ਲਿਆਓ ਜੀ,
ਬਾਕੀ ਸੰਧੂ ਸਾਹਿਬ ਚਕੀਨੀਆਂ ਚਕੂਨੀਆਂ ਵੱਲੋਂ ਪਰੇ ਗੱਲਾਂ ਏ।
ਮੈਂ ਨਾ ਵੀ ਗੱਲ ਹੀ ਐਂਡ ਹੋਈ ਪਈ ਆ,
ਹਾਂਜੀ ਹਾਂਜੀ। ਬਾਕੀ ਨਾ ਕਾਹਲੀ ਪੈਂਦੀ ਥੋੜੀ।
ਠੀਕ ਆ ਜੀ। ਸੋ ਕੱਟੀ ਚੰਗੀ ਆ ਭਰਾਵੋ, ਬਾਕੀ ਕੋਈ ਭਰਾ ਚਾਹ ਬਣਾਇਆ ਤੇ ਛੱਡਦਾ ਨਹੀਂਗਾ, ਕੱਟੀ ਬਹੁਤ ਪਿਆਰੀ ਆ ਤੇ ਅੱਜ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਆ। ਤੇ ਕਰਮਾਂ ਵਾਲੀ ਭਾਵੇਂ ਸਾਲ ਬਾਅਦ ਹੀ ਜਦੋਂ ਢੁੱਕ ਕੇ ਤਿਆਰ ਹੋ ਗਈ ਤੇ ਲੱਖ ਹੀ ਰਲਾ ਦੇਣਾ ਇਹਦੇ ਨਾਲ।
ਹਾਂਜੀ ਹਾਂਜੀ। ਲੱਗ ਹੀ ਲਾ ਦੇਣਾ ਸੰਧੂ ਸਾਹਿਬ, ਇਹ ਜਿੰਨੇ ਕ ਆਪਾਂ ਪੈਸੇ ਲੈਣੇ ਇੰਨੇ ਕੁ ਦਿਨ ਵੀ ਝੁੰਗਾ ਜਿਹਾ ਹੀ ਹੋਣਾ ਏ।
ਹਾਂ, ਬਾਕੀ ਨਾਰਮਲ ਸ਼ੇਰੇ ਚੰਗੀਆਂ ਝੋਟੀਆਂ ਸੋਹਣੇ ਕੱਦ ਕਾਠ ਦੀਆਂ, ਤੁਹਾਨੂੰ ਪਤਾ ਵੀ ਲੱਖ ਸਵਾ ਲੱਖ ਤੋਂ ਥੱਲੇ ਮਿਲਦੀਆਂ ਵੀ ਨਹੀਂ।
ਨਹੀਂ ਆਉਂਦੀ ਸੰਧੂ ਸਾਹਿਬ, ਇਸ ਤਰ੍ਹਾਂ ਦੀ ਝੋਟੀ ਨਹੀਂ ਆਉਂਦੀ।
ਹਾਂ, ਤੇ ਇਹ ਸ਼ੇਰੇ ਅੱਜ ਦਵਾਂਗੇ ਕਿੰਨੇ ਦੀ ਕੱਟੀ ਆਪਾਂ?
ਹਾਂਜੀ ਹਾਂਜੀ। ਸੰਧੂ ਸਾਹਿਬ ਤੀਹ ਨਹੀਂ ਮੰਗਣਾ, ਬੱਤੀ ਨਹੀਂ ਮੰਗਣਾ, ਪੰਜੀ ਹਜ਼ਾਰ ਦੀ ਦੇ ਦਾਂਗੇ।
ਜੈ ਜੈ ਜੀ ਆ।
ਜੈ ਜੈ ਕੋਈ ਨਹੀਂ, ਮੌਕੇ ਤੇ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
ਲਓ ਵੀ ਭਰਾਵੋ, ਸ਼ੇਰਾ ਵੀਰਾਂ ਦਾ ਵੀ ਪੰਜੀ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ ਹਾਂਜੀ
ਬਾਕੀ ਕੱਟੀ ਨੂੰ ਥਣ ਲੇਵੇ ਵਾਲੇ ਪਾਸੇ ਬੜੀ ਸਫਾਈ ਆ, ਥਣ ਅੱਜ ਤੋਂ ਵੇਖੋਗੇ ਪੋਟਾ ਡੇਢ ਡੇਢ ਪੋਟਾ ਥਣ ਆ ਤੇ ਬੜੀ ਪਿਆਰੀ ਆ।
ਹਾਂਜੀ। ਤੇ ਬਾਕੀ ਸੰਧੂ ਸਾਹਿਬ ਉਹ ਨਾ ਉਹਨਾਂ ਨੇ ਰੱਸੀ ਪਾਈ ਤੇ ਤਲਿਆਰਾ ਪਾਤਾ, ਤਾਂ ਨਾ ਕਾਹਲੀ ਜੀ ਪੈਂਦੀ ਆ।
ਅੱਛਾ ਅੱਛਾ ਅੱਛਾ, ਉਹਦਾ ਫਰਕ ਪੈਂਦਾ ਕਿ
ਹਾਂਜੀ ਹਾਂਜੀ। ਉਹਦਾ ਫਰਕ ਡੰਗਰ ਨੂੰ ਪੈ ਜਾਂਦਾ ਤੁਹਾਨੂੰ ਪਤਾ।
ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਇਹ ਦੋਸਤੋ ਨਾਗ ਨੇ ਅੱਜ ਵੀਰ ਸ਼ੇਰੇ ਦੇ ਕੋਲ, ਕੱਟੀ ਵੀ ਬੜੀ ਪਿਆਰੀ ਆ ਤੇ ਇਧਰ ਵੈੜ ਬੜੇ ਸਸਤੇ ਜਾਇਜ਼ ਰੇਟਾਂ ਦੇ ਉੱਪਰ, ਠੀਕ ਆ। ਤੇ ਵੇਖੋ ਤੁਸੀਂ ਸੀਲੀਆਂ ਸੂਲੀਆਂ ਕਰੋ ਚੈੱਕ। ਕਈ ਵਾਰ ਹੋਊਗਾ ਦੋਸਤੋ ਇਹ ਨਹੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪਸ਼ੂ ਪਹਿਲਾ ਸੂਆ ਸੂਈ ਦੇ ਕਰਮ ਵਾਲੀ, ਠੀਕ ਆ ਜੀ, ਕੋਈ ਔਲ ਛੌਲ ਕਰੇ।
ਸੰਧੂ ਸੰਧੂ ਸਾਹਿਬ ਇਹ ਬੰਦਾ ਉਹ ਲਊਗਾ ਵੀਰ ਭਰਾ ਜਿਹਨੂੰ ਪਰਖ ਹੋਈ, ਉਹਨੇ ਮਿੰਟ ਨਹੀਂ ਲੱਗਣ ਦੇਣਾ, ਕੱਟੀ ਦੇ ਮਿੰਟ ਨਹੀਂ ਲੱਗਣਾ ਸੰਧੂ ਸਾਹਿਬ।
ਹਾਂ, ਇਸ ਤਰ੍ਹਾਂ ਹੀ ਆ। ਬਿਲਕੁਲ ਬਿਲਕੁਲ, ਵੈਸੇ ਹੈ ਬੜੀ ਸੋਹਣੀ ਆ ਸਾਰੀ।
ਹਾਂਜੀ ਹਾਂਜੀ। ਇਹ ਸੰਧੂ ਸਾਹਿਬ ਇਹ ਨਹੀਂ ਵੀ ਐਵੇਂ ਝੂਠ ਮਾਰੀ ਜਾਈਏ, ਦੀਦੀ ਆ ਕੱਟੀ ਸਾਰਿਆਂ ਨੂੰ ਦੀਦੀ ਆ ਵੀ ਹੈ ਆ ਕੱਟੀ ਅਗਲੇ ਬੰਨੇ ਚੀਜ਼।
ਹੂੰ, ਚੰਗੀ ਆ, ਚੰਗੀ ਆ,
ਹਾਂਜੀ ਹਾਂਜੀ। ਬਾਕੀ ਆਪਾਂ ਮੁੱਲ ਜਾਇਜ਼ ਪਾਇਆ ਸੰਧੂ ਸਾਹਿਬ, ਐਵੇਂ ਬੱਤੀ ਤੇਤੀ ਪਾਉਂਦੇ ਮੁੜ ਕੇ ਦੋ ਦੋ ਹਜ਼ਾਰ ਘਟੋ, ਉਹ ਨਹੀਂ ਗੱਲ ਹੈਗਾ, ਮੌਕੇ ਤੇ ਮਾਨਤਾਨ ਕਰ ਦਾਂਗੇ ਥੋੜਾ ਬਹੁਤਾ ਵੀਰ ਭਰਾਵਾਂ ਨਾਲ।
ਬਿਲਕੁਲ ਬਿਲਕੁਲ। ਹਾਂ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਬਾਕੀ ਆਪਾਂ ਸੰਧੂ ਸਾਹਿਬ ਆਪਾਂ ਨੂੰ ਥੋੜਾ ਜਿਹਾ ਸ਼ੌਂਕ ਹੈ ਇਸ ਕੰਮ ਦਾ, ਅੱਗੇ ਆਪਾਂ ਕੱਟੇ ਵੀ ਨੀਲੀ ਤੇ ਲਿਆ ਕੇ ਪਾਏ ਸੀ, ਉਹ ਵੀ ਵੇਚ ਗਏ ਸੀ।
ਹਾਂ ਆ ਹਾਂ, ਚਲੋ ਵਧੀਆ ਕਿ ਚੰਗੇ ਹੱਥਾਂ ਦੇ ਵਿੱਚ ਚੀਜ਼ ਚਲੀ ਜਾਂਦੀ ਆ, ਨਹੀਂ ਤਾਂ ਜਿਹੋ ਜਿਹਾ ਹਾਲ ਹੋਇਆ ਪਿਆ ਮੰਡੀਆਂ ਦੇ ਵਿੱਚ ਮੈਨੂੰ ਲੱਗਦਾ ਵੀ ਸੌਵਾਂ ਦੇ ਹਿਸਾਬ ਨਾਲ ਖੜੀਆਂ ਹੁੰਦੀਆਂ ਕੱਟੀਆਂ।
ਤੇ ਹਾਂਜੀ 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 ਹਾਂਜੀ। ਮੈਂ ਨਾ ਬੜੇ ਜ਼ਿਆਦਾ ਉੱਥੇ ਮੰਡੀ ਚੱਲ ਜੀਏ ਤੇ ਕੁੜੀਆਂ ਵੇਖ ਕੇ ਜੀ ਨੂੰ ਕੁਛ ਹੁੰਦਾ ਏ ਵੀ ਕੀ ਇਹ ਹੋ ਗਿਆ, ਵੀ ਚੰਗੇ ਭਲੇ ਪਸ਼ੂ ਦੇਈ ਜਾਂਦੇ ਲੋਕ ਵੱਢਣ ਨੂੰ।
ਬਾ ਰੋਣ ਨਿਕਲਦਾ ਵੀ ਇਹੋ ਜਿਹੇ ਬੱਚੇ, ਇਹੋ ਜਿਹੇ ਪਸ਼ੂ ਉੱਥੇ ਕਿਉਂ ਜਾਂਦੇ ਆ।
ਹਾਂਜੀ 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 ਹਾਂਜੀ।
ਠੀਕ ਹੈ, ਚੰਗੀ ਹੈ ਸ਼ੇਰੇ ਕੱਟੀ ਵੇਖ ਜਾਣਾ ਵੀਰ, ਮਾਲ ਬਹੁਤ ਵਧੀਆ। ਲਓ ਵੀ ਇਹ ਦੋਸਤੋ ਐਨੀਮਲ ਨੇ ਵੀਰ ਸ਼ੇਰੇ ਦੇ ਕੋਲ, ਮੱਝ ਵੀ ਬੜੇ ਭਾਅ ਪੜਤੇ 'ਚ ਤੁਹਾਨੂੰ ਮਿਲ ਜੂਗੀ। ਇਧਰ ਵੱਛੀ ਬੜੇ ਜਾਇਜ਼ ਰੇਟ ਦੇ ਵਿੱਚ ਆ। ਤੇ ਨੰਬਰ ਸ਼ੇਰੇ ਇੱਕ ਕਰ ਸਾਂਝੇ ਆਪਣੇ।
ਸਤਾਨਵੇਂ ਸੱਤ ਸਤਾਨਵੇਂ ਇੱਕੀ ਦੋ ਬਤਾਲੀ।
ਠੀਕ ਹੈ ਵੀਰੇ, ਠੀਕ ਆ।
ਹਾਂਜੀ।
ਲਓ ਦੋਸਤੋ, ਇਹ ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕਾ ਹੈ, ਕਾਲ ਕਰੋ, ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।